ਵਧੀਆ ਜਿਹੀ ਦਾਲ ਬਣਾ ਦੇ ਤੂੰ, ਬਣਾ ਕੇ ਸਾਨੂੰ ਖਵਾ ਦੇ ਤੂੰ। ਵਧੀਆ ਜਿਹੀ ਦਾਲ ਬਣਾ ਦੇ ਤੂੰ, ਬਣਾ ਕੇ ਸਾਨੂੰ ਖਵਾ ਦੇ ਤੂੰ। ਨਹੀਂ ਤਾਂ ਚੱਕ ਕੇ ਪਤੀਲਾ ਮਿੱਟੀ ਵਿੱਚ ਰੋਲ ਦੂੰ। ਜੇ ਬਣੀ ਨਾ ਸਵਾਦ ਗੋਰੀਏ, ਸਾਰੀ ਦੀ ਸਾਰੀ ਉੱਤੇ ਡੋਲ੍ਹ ਦੂੰ। ਜੇ ਬਣੀ ਨਾ ਸਵਾਦ ਗੋਰੀਏ, ਸਾਰੀ ਦੀ ਸਾਰੀ ਉੱਤੇ ਡੋਲ੍ਹ ਦੂੰ। ਵਧੀਆ ਜਿਹੀ ਦਾਲ ਬਣਾ ਦੇ ਤੂੰ, ਬਣਾ ਕੇ ਸਾਨੂੰ ਖਵਾ ਦੇ ਤੂੰ। ਵਧੀਆ ਜਿਹੀ ਦਾਲ ਬਣਾ ਦੇ ਤੂੰ, ਬਣਾ ਕੇ ਸਾਨੂੰ ਖਵਾ ਦੇ ਤੂੰ। ਵਧੀਆ ਜਿਹੀ ਬਣਾ ਦੇ ਅੜੀਏ, ਲਾ ਕੇ ਪੂਰੀਆਂ ਰੀਝਾਂ, ਰੀਸ ਕਰੇ ਨਾ ਉਹਦੀ ਅੜੀਏ ਬਰਗਰ ਤੇ ਨਾ ਪੀਜ਼ਾ। ਵਧੀਆ ਜਿਹੀ ਬਣਾ ਦੇ ਅੜੀਏ, ਲਾ ਕੇ ਪੂਰੀਆਂ ਰੀਝਾਂ, ਰੀਸ ਕਰੇ ਨਾ ਬੱਲੀਏ ਉਹਦੀ ਬਰਗਰ ਤੇ ਨਾ ਪੀਜ਼ਾ। ਨਹੀਂ ਤਾਂ ਤੈਨੂੰ ਮੂੰਹੋਂ ਮੰਦੇ ਬੋਲ ਬੋਲ ਦੂੰ। ਜੇ ਬਣੀ ਨਾ ਸਵਾਦ ਗੋਰੀਏ, ਸਾਰੀ ਦੀ ਸਾਰੀ ਉੱਤੇ ਡੋਲ੍ਹ ਦੂੰ। ਜੇ ਬਣੀ ਨਾ ਸਵਾਦ ਗੋਰੀਏ, ਸਾਰੀ ਦੀ ਸਾਰੀ ਉੱਤੇ ਡੋਲ੍ਹ ਦੂੰ। ਵਧੀਆ ਜਿਹੀ ਦਾਲ ਬਣਾ ਦੇ ਤੂੰ, ਬਣਾ ਕੇ ਸਾਨੂੰ ਖਵਾ ਦੇ ਤੂੰ।